ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਬਲੌਗ ਵਿੱਚ। ਅੱਜ ਲੱਗ ਗਿਆ ਜੀ ਮੀਂਹ ਪੈਣ ਆਪਣੇ ਉਰੇ ਰੋਪੜ ਮੰਡੀ 'ਚ। ਸਾਰੇ ਟਰੈਕਟਰ ਖੜੇ ਆ ਜੀ ਉਰੇ। ਉਰੇ ਥੋੜਾ ਪਾਣੀ ਖੜ ਜਾਂਦਾ ਮੰਡੀ 'ਚ ਥੋੜਾ ਜਿਹਾ ਨਾ, ਉਹਦੇ ਚੱਕਰ ਵਿੱਚ। ਤੇ ਇੱਧਰ ਸਾਡੇ ਬੰਦੇ ਬੈਠੇ ਆ ਜੀ।
ਬਾਈ, ਦੋ ਦੋ ਕੈਮਰੇ, ਅਸੀਂ ਕਿਹਦੇ ਮੂਹਰੇ ਬੋਲੀਏ ਹੁਣ?
ਦੱਸੋ ਜੀ।
ਹੋਰ ਸੁਣਾਓ ਬਾਬੇ, ਕਿਵੇਂ ਆ?
ਠੀਕ ਆ ਜੀ।
ਵਧੀਆ। ਅੱਜ ਕਿਆ ਕਰਿਆ ਫਿਰ, ਕੋਈ ਆਈ ਕੋਈ ਇਨਕੁਆਇਰੀ ਬਾਈ?
ਬਾਈ ਦੱਸ।
ਆਈ ਬਾਈ, ਆਈ, ਇੱਕ ਆਈ, ਦੋ।
ਦੋ ਆਈਆਂ?
ਦੋ।
ਚਲੋ ਵਧੀਆ ਗੱਲ ਆ ਬਾਈ, ਆਉਣੀਆਂ ਚਾਹੀਦੀਆਂ ਕਿ ਨਹੀਂ?
ਬਿਲਕੁਲ ਜੀ।
ਤਾਂ ਹੀ ਸੈਲਰੀ ਮਿਲਣੀ ਆਪਾਂ ਨੂੰ, ਜੇ ਆਪਾਂ ਬਾਈ ਵੇਚਾਂਗੇ। ਤੁਸੀਂ ਵੇਚੋ, ਦੇਖ ਤੁਹਾਡੇ 'ਤੇ ਸਾਰੀ ਗੱਲ ਖੜੀ ਆ। ਤੁਸੀਂ ਟਰੈਕਟਰ ਵੇਚੋਗੇ ਸਾਡੇ ਵਾਸਤੇ ਕੰਮ ਆਊਗਾ, ਸਰਵਿਸ ਆਊਗੀ ਜਾਂ ਕੋਈ ਰਿਪੇਅਰ ਦਾ, ਠੀਕ ਆ, ਉਹ ਤੋਂ ਪੈਸੇ ਆਉਣਗੇ, ਆਪਣੀ ਸੈਲਰੀ ਆਊਗੀ, ਹੈਨਾ?
ਜੀ। ਓਕੇ।
ਸਰਕਲ ਇੱਦਾਂ ਹੀ ਚੱਲਣਾ ਬਾਬੇ।
ਬਿਲਕੁਲ ਬਾਈ, ਬਿਲਕੁਲ।
ਤੇ ਬਾਕੀ ਹਲੇ ਥੋੜਾ ਜਿਹਾ ਆਫ ਸੀਜ਼ਨ ਵੀ ਚੱਲਦਾ, ਉਹਦੇ ਕਰਕੇ ਵੀ।
ਹਾਂ, ਥੋੜਾ ਜਿਹਾ ਹੁਣ ਲੋਕ ਫਸਲਬਾੜੀ ਵੀ ਦੇਖਦੇ ਆ।
ਹੈਂ? ਆਹ ਸਰਾਧਾਂ ਕਰਕੇ ਵੀ ਚੱਕਰ ਆ, ਉਹਦੇ ਕਰਕੇ।
ਹਾਂ, ਫਿਰ ਕੁਛ ਬਾਈ ਲੋਕ ਜ਼ਿਮੀਂਦਾਰ, ਤੈਨੂੰ ਪਤਾ ਹੀ ਆ, ਫਸਲਬਾੜੀ ਵੀ ਜ਼ਰੂਰੀ ਆ।
ਹਾਂ, ਇਹ ਤਾਂ ਹੈ।
ਹਨਾ, ਆਪਣਾ ਸਾਰਾ ਸਰਕਲ ਉਸੇ ਪਰੇ ਚੱਲਦਾ।
ਉਹ ਤਾਂ ਹੈ ਵੀਰੇ।
ਤਾਂ ਕਰਕੇ ਫਿਰ ਅਗਲੇ ਨੇ 6 ਮਹੀਨੇ ਦੀ ਆਪਣੀ ਮਿਹਨਤ ਆ, ਫਿਰ ਬਚਾਉਣੇ ਵੀ ਆ।
ਇਹ ਤਾਂ ਹੈ ਬਾਈ।
ਪੈਸੇ ਚੋਂ ਪੈਸਾ ਕੱਢ ਕੇ, ਤੈਨੂੰ ਪਤਾ ਹੀ ਆ ਵੀ ਬਾਈ, ਬਾਕੀ ਹੁਣ ਲੋਕ ਸਿਆਣੇ ਹੋ ਗਏ।
ਹਾਂ।
ਅਗਲਾ ਆਪਣੇ ਘਰਦਿਆਂ ਨਾਲ, ਜਵਾਕਾਂ ਨਾਲ ਰਾਏ ਕਰਦਾ।
ਹਾਂ, ਇਹ ਤਾਂ ਹੈ। ਨਾਲੇ ਹੁਣ ਆਏਂ ਨਾ ਬਾਈ, ਮਸ਼ੀਨਰੀ ਮਹਿੰਗੀ ਆ।
ਮਹਿੰਗੀ ਆ।
ਅਗਲਾ ਰਾਏ ਕਰਕੇ ਲੈਂਦਾ ਕਿ ਨਹੀਂ?
ਹਾਂ ਬਾਈ, ਹੁਣ ਆਏਂ ਆ, ਦੇਖ ਲੈ, ਮਹਿੰਗੀ ਦਾ ਚੱਕਰ ਇਹ ਆ ਬਾਈ, ਜਿਹਦੇ ਕੋਲ 2000 ਮੰਨ ਲਾ ਤੂੰ 3 ਮਾਡਲ ਤੋਂ ਲੈ ਕੇ ਹੁਣ ਤੱਕ, ਹਾਂ, ਆਪਣੇ ਟਰੈਕਟਰ ਗਏ ਵੇ ਆ ਜੌਂਡੀਅਰ, ਹਾਂ, ਉਹ ਸਾਰੇ 3 ਸਪੀਡ ਆ।
ਹਾਂ।
ਕਿਸੇ ਨੇ ਸੇਲ ਨਹੀਂ ਕਰਿਆ।
ਨਹੀਂ।
ਠੀਕ ਆ, ਚਾਹੇ ਸੁਪਰ ਸੀਡਰ ਲਾ ਲਾ, ਚਾਹੇ ਤੂੰ ਲਾ ਲਾ ਆਪਣਾ ਰੂਟਾਵੇਟਰ ਲਾ ਲਾ, ਤੂੜੀ ਵਾਲੀ ਮਸ਼ੀਨ ਲਾ ਲਾ, ਸਾਰੇ ਆਪਣੇ ਟਰੈਕਟਰ ਉਹ ਚਲਾ ਰਹੇ ਆ ਇਸ ਟਾਈਮ।
ਸਹੀ ਗੱਲ।
ਜਿਹਦੇ ਕੋਲ ਜੌਂਡੀਅਰ ਆ, ਚਲੋ ਤੁਸੀਂ ਵੀ ਪਿੰਡਾਂ 'ਚ ਦੇਖਿਆ ਹੀ ਆ, ਉਹਨੇ ਸੇਲ ਨਹੀਂ ਕਰਿਆ ਇੱਕ ਵੀ।
ਨਹੀਂ ਬਈ, ਹਾਂ।
ਕਿਉਂਕਿ ਆਪਣਾ ਟਰੈਕਟਰ ਦੇ ਵਿੱਚ ਪਹਿਲਾਂ ਹੀ 3 ਸਪੀਡ ਦਾ।
ਸਹੀ ਗੱਲ ਹੈ।
ਜਦੋਂ ਬਾਈ ਆਏ ਤੇ ਜਦ ਸਾਰੇ ਕਹਿੰਦੇ ਤੇ ਇਹ ਪ੍ਰੈਸ਼ਰ ਆ ਜੀ, ਤੇਲ ਚ ਆਏਂ ਆ, ਆਏਂ ਹੋ ਜੂ, ਆਏਂ। ਫਿਰ ਹੌਲੀ ਹੌਲੀ 2003 ਤੋਂ ਲੈ ਕੇ 7 ਦੇ ਵਿੱਚ ਵਿੱਚ ਸਾਰੀਆਂ ਕੰਪਨੀਆਂ ਨੇ ਪ੍ਰੈਸ਼ਰ ਕਰੇ, ਤੇਲ 'ਚ ਬ੍ਰੇਕ।
ਤੇਲ 'ਚ ਬ੍ਰੇਕ ਕਰੀ, ਸਾਈਡ ਗੇਅਰ ਕਰੇ।
ਸਾਈਡ ਗੇਅਰ ਕਰੇ ਜੀ। ਫਿਰ ਹੁਣ ਦੇਖ ਲਓ, ਸਾਰੀਆਂ ਕੰਪਨੀਆਂ ਦੇ 3 ਸਪੀਡ ਆ ਗਏ, ਆਪਣੇ 4 ਸਪੀਡ ਹੋ ਗਿਆ।
ਹਾਂ, ਅੱਜ ਦਾ ਮੈਂ ਤੈਨੂੰ ਇੱਕ ਵਾਕਿਆ ਦੱਸਦਾ ਬਾਬੇ।
ਹਾਂਜੀ।
ਆਹੀ ਫੀਚਰ ਦੀ ਗੱਲ ਦੱਸਣ ਲੱਗਿਆ। ਅੱਜ ਜਿਹੜਾ ਸਰਵਿਸ ਨਹੀਂ ਸੀ ਆਈ ਆਪਣੇ ਕੋਲ, 51 4 ਸੀਗਾ ਉਹ, 51 3।
ਹਾਂਜੀ।
ਭੌਵਾਲ ਦਾ ਟਰੈਕਟਰ ਦਾ ਉਹ। ਬਾਬਾ ਮੈਨੂੰ ਕਹਿੰਦੇ, ਅੰਕਲ ਕਹਿੰਦੇ ਵੀ ਵੀ ਪੁੱਤ, ਇਹਦੇ ਵਿੱਚ ਨਾ ਡੀਜ਼ਲ ਪੰਪ 'ਚ ਦੇਖ ਲਈਂ ਵੀ ਤੇਲ ਹੈਗਾ।
ਤੇਲ, ਹਾਂ।
ਮਗਲੈਲ ਤੇਰੇ ਸਾਹਮਣੇ ਹੋਈ ਗੱਲ।
ਬਿਲਕੁਲ ਜੀ, ਬਿਲਕੁਲ।
ਮੈਂ ਜਦ ਦੇਖਿਆ ਉਹਦੀ ਸਪਲਾਈ ਸਿੱਧੀ ਇੰਜਣ ਦੇ।
ਇੰਜਣ ਤੋਂ।
ਮੈਂ ਕਿਹਾ ਬਾਬਾ ਜੀ, ਜਿਹੜਾ ਹੈ ਹੁਣ ਇਹਨਾਂ ਨੇ 2006 ਚ ਕਰੇ ਵੇ ਨਾ, ਇਹ ਟਰੈਕਟਰਾਂ 'ਚ ਹੁਣ ਕਰੇ ਆ 2024 ਚ।
ਹਾਂ।
ਦੂਜੀਆਂ ਕੰਪਨੀਆਂ ਨੇ।
ਨਾਲੇ ਉਹ ਦੇਖ ਲਓ, ਚਲੋ ਤੁਸੀਂ ਵੀ ਸਰਵਿਸ ਕਰਦੇ ਆ, ਤੁਹਾਡੇ ਕੋਲ ਸਾਡੇ ਨਾਲੋਂ ਵੀ ਜ਼ਿਆਦਾ ਬੰਦੇ ਆਉਂਦੇ ਆ। ਉਹ ਇੰਨਾ ਛੋਟਾ ਟਰੈਕਟਰ ਵੀ ਉਹ ਸਾਰਾ ਕੰਮ ਲੈਂਦੇ ਆ।
ਹਾਂ, ਸਾਰਾ ਹਾਂ।
ਤੁਸੀਂ ਅੱਜ ਸਰਵਿਸ ਕਰੀ ਆ ਉਹਦੀ, ਉਹ ਕਸਟਮਰ ਆਪਣੇ ਮੂੰਹ ਤੋਂ ਆਪ ਕਹਿੰਦਾ ਤਾ ਵੀ ਬਾਈ ਕੋਈ ਲੋੜ ਹੀ ਨਹੀਂ ਹੈ ਸਾਨੂੰ।
ਹਾਂ, ਸਹੀ ਗੱਲ ਆ।
ਠੀਕ ਨੀ, ਇਹ ਤੈਨੂੰ ਪਤਾ ਹੀ ਆ ਵੀਰ, ਇਸ ਕਰਕੇ ਥੋੜਾ ਜਿਹਾ ਚਲੋ ਮਾਰਕੀਟ ਦੇ ਨਾਲ ਵੀ ਚੱਲਣਾ ਪੈਂਦਾ ਹੈ।
ਹਾਂ।
ਪਰ ਲੋਕ ਹੁਣ ਜਿੱਦਾਂ ਅੱਜ ਮੀਂਹ ਪੈਂਦਾ ਮੌਸਮ, ਅਗਲਾ ਸਾਰਾ ਹੀ ਵੀਰ ਆਪਣੀ ਫਸਲਬਾੜੀ ਦੇਖ ਕੇ ਆਪਾਂ ਨੂੰ ਫੇਰ ਕਹਿੰਦੇ ਆ।
ਫੇਰ, ਹਾਂ। ਐਸਟੀਮੇਟ ਲਾ ਕੇ ਅਗਲਾ।
ਹਾਂ, ਅਗਲਾ ਐਸਟੀਮੇਟ ਲਾ ਕੇ, ਚਲੋ ਸੌ ਕਬੀਲਦਾਰੀ ਦੇ ਧੰਦੇ ਆ।
ਇਹ ਤਾਂ ਹੈ ਬਾਈ।
ਹਨਾ, ਅਗਲੇ ਨੇ ਆਪਣੀ ਬੱਚਤ ਚੋਂ ਬੱਚਤ ਕਰਕੇ ਫੇਰ ਕਰਨਾ।
ਫੇਰ, ਸਹੀ ਗੱਲ ਹੈ। ਚਲੋ।
ਚਲੋ ਦੇਖਦੇ ਹਾਂ ਇਨਸ਼ਾਅੱਲਾ।
ਇਨਸ਼ਾਅੱਲਾ। ਅੱਲਾ ਕਰੀਮ।
ਹਾਂ, ਅੱਲਾ ਕਰੀਮ। ਖੁਦਾ ਹਾਫਿਜ਼।
ਹਾਂ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੀਂਹ ਹਲੇ ਵੀ ਵਾਧੂ ਪੈ ਰਿਹਾ ਪੂਰਾ ਜ਼ੋਰਾਂ ਤੇ। ਕਾਲੇ ਬਾਈ ਦਾ ਫੋਨ ਆਇਆ ਤਾ, ਜਿਹੜਾ ਸਾਡਾ ਸੇਲਸਮੈਨ ਹੈ, ਕਹਿੰਦਾ ਨੂਰਪੁਰ ਬੇਦੀ ਬਾਈ 2:30 ਵਜੇ ਦਾ ਮੀਂਹ ਪੈਂਦਾ।
ਨੂਰਪੁਰ ਬੇਦੀ?
ਹਾਂਜੀ, 3:15 ਵਜੇ ਫੋਨ ਆਇਆ ਤਾ ਉਹਦਾ, ਕਹਿੰਦਾ 2:30 ਵਜੇ ਦਾ ਲਗਾਤਾਰ ਹੀ ਪੈ ਰਿਹਾ।
ਫੇਰ ਦੇਖ ਲਓ, ਆਪਣੇ ਆ ਵੀਰ ਨੇ ਸਟੇਟਸ ਚੈੱਕ ਕਰੇ ਤੇ।
ਹਾਂ।
ਚਮਕੌਰ ਸਾਹਿਬ ਫੁੱਲ ਪੈ ਰਹੇ ਆ।
ਹਾਂ।
ਅੱਜ ਹਾਂ, ਜਾਣੀ ਬੱਦਲ ਬਾਈ ਘੁਲਿਆ ਹੋਇਆ ਹੋਊਗਾ।
ਚਲੋ ਬਾਕੀ ਦੇਖਦੇ ਹਾਂ ਹੁਣ।
ਹਾਂ।
ਚੰਗਾ ਬਾਬੇ, ਅੱਜ ਦੀ ਵੀਡੀਓ 'ਚ ਇੰਨਾ ਕੁ, ਬਾਕੀ ਕੱਲ੍ਹ ਨੂੰ ਮਿਲਾਂਗੇ।
ਕੱਲ੍ਹ ਨੂੰ ਮਿਲਾਂਗੇ।
ਚੈਨਲ ਦੇ ਨਾਲ ਜੁੜੇ ਰਹੋ, ਸਬਸਕ੍ਰਾਈਬ ਬਾਬੇ ਜ਼ਰੂਰ ਕਰ ਦਿਆ ਕਰੋ। 80% ਜਿਹੜੀ ਆਡੀਅੰਸ ਆ ਉਹ ਬਿਨਾਂ ਸਬਸਕ੍ਰਾਈਬ ਵਾਲੀ ਆ, ਕਰ ਦਿਆ ਕਰੋ, ਕੁਛ ਨਹੀਂ ਜਾਣਾ ਤੁਹਾਡਾ, ਭਰਾ ਦੇ ਸਬਸਕ੍ਰਾਈਬਰ ਵੱਧ ਜਾਣੇ ਆ। ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੀ ਆਇਆ ਅੱਜ ਆਪਣੇ ਕੋਲ ਫਾਰਮਟਰੈਕ 45 ਤੇ ਟਰੈਕਟਰ ਤਾਂ ਸਾਫ਼ ਆ ਪੂਰਾ ਐਨ। ਬਾਈ, ਇਹ ਕਿਆ ਹਿਸਾਬ ਕਿਤਾਬ ਇਹਦਾ, ਕਿੰਨਾ ਮਾਡਲ ਆ?
ਬਾਈ, ਇਹ 2007 ਮਾਡਲ ਆ ਟਰੈਕਟਰ।
ਠੀਕ ਆ ਜੀ।
ਸਾਰਾ ਟਰੈਕਟਰ ਓਰੀਜਨਲ ਆ।
ਠੀਕ ਆ।
ਟਾਇਰ ਪੂਰੇ ਖੜੇ ਆ ਬਾਈ, ਮੂਹਰੇ ਬੰਦੇ ਨੇ ਰੇਡੀਅਲ।
ਹਾਂ, ਰੇਡੀਅਲ ਟਾਇਰ ਆ ਮੂਹਰੇ।
ਠੀਕ ਆ, ਇਹ PB 65 Mohali ਦਾ ਨੰਬਰ ਆ।
ਅੱਛਾ, ਮੋਹਾਲੀ ਦਾ ਹੀ ਨੰਬਰ ਆ, ਹਨਾ?
ਮੋਹਾਲੀ ਦਾ ਨੰਬਰ ਆ, ਬੰਦੇ ਨੇ ਸ਼ੌਂਕ ਨੂੰ ਰੱਖਿਆ ਉਹਦਾ, ਮਾੜੀ ਮੋਟੀ ਖੇਤੀਬਾੜੀ ਕਰਦਾ ਤਾ।
ਠੀਕ ਆ, ਠੀਕ ਆ।
ਟਰੈਕਟਰ ਜੀ ਇਹ ਕਹਿੰਦੇ ਵੀਰੇ ਘਰ ਨੂੰ ਰੱਖਣਾ ਹੈ, ਖੇਤੀਬਾੜੀ ਦੇ ਲਈ ਟਰੈਕਟਰ ਬਹੁਤ ਵਧੀਆ, ਸੁੱਕਾ ਟਰੈਕਟਰ ਆ, ਡਬਲ ਕਲੱਚ ਆ।
ਹਾਂ, ਡਬਲ ਕਲੱਚ ਆ ਨਾ?
ਹਾਂ, ਡਬਲ ਕਲੱਚ ਆ, ਫਾਰਮਟਰੈਕ 45 ਆ ਵੀਰੇ, ਲਾਈਵ PTO ਆ।
ਅੱਛਾ, ਲਾਈਵ PTO ਤੇ ਕਿਆ ਬਾਈ ਇਹਦਾ ਪਤਾ ਲੱਗਦਾ ਵੀ ਡਬਲ ਕਲੱਚ ਆ ਇਹ?
ਬਾਈ ਨਹੀਂ, ਆ ਦੇਖ, ਡਬਲ ਕਲੱਚ ਆ।
ਹਾਂ।
ਆ ਸਿੰਗਲ ਆ, ਡਬਲ ਜੀ।
ਠੀਕ ਆ।
ਠੀਕ ਆ ਜੀ, ਡਬਲ ਕਲੱਚ ਆ। ਐ ਟਰੈਕਟਰ ਪੂਰਾ ਜੈਨੂਅਨ ਆ, ਸਾਫ਼ ਆ ਜੀ, ਬੰਦਿਆਂ ਨੇ ਕੋਈ ਧੱਕਾ ਧੁੱਕਾ ਨਹੀਂ ਕਰਿਆ ਹੋਇਆ।
ਤੇ ਇਹਦੀਆਂ ਬਾਈ ਬ੍ਰੇਕਾਂ ਬਰੂਕਾਂ ਸੁੱਕੀਆਂ ਕਿ ਤੇਲ ਵਾਲੀਆਂ ਇਹ?
ਬਾਈ ਨਹੀਂ, ਇਹ ਤਾਂ 2007 ਮਾਡਲ ਆ।
ਹਾਂ, ਸੁੱਕੀਆਂ ਬ੍ਰੇਕਾਂ ਨਾ, ਹਾਂ, ਲੈਦਰ ਵਾਲੀਆਂ ਹੀ ਆ।
ਹਾਂ, ਸਾਰਾ ਟਰੈਕਟਰ ਸਾਫ਼ ਆ, ਰੇਡੀਅਲ ਟਾਇਰ ਆ ਮੂਹਰੇ ਪਾਏ ਹੋਏ, ਘੋੜਾ ਬੰਪਰ ਲੱਗਿਆ ਹੋਇਆ।
ਸਿੰਪਲ ਸਟੀਅਰਿੰਗ ਆ ਹਨਾ?
ਹਾਂ, ਸਾਦਾ ਸਟੀਅਰਿੰਗ ਆ, 60 ਵਾਲੀਆਂ LED model ਦੀਆਂ ਲਾਈਟਾਂ ਲਵਾਈਆਂ ਹੋਈਆਂ।
ਠੀਕ ਆ।
ਰੱਖਿਆ ਹੋਇਆ ਬਾਈ ਨੇ।
ਐਨ ਪੂਰਾ ਜੂ ਲੱਗਿਆ ਹੋਇਆ ਉਹਨਾਂ ਨੇ ਸਿਸਟਮ ਤਕਰੀਬਨ ਬਾਈ ਇਹਦੇ ਪਰ ਲੱਖ ਸਵਾ ਲੱਖ ਰੁਪਏ ਦਾ।
ਬਾਈ ਲਾਈਟ ਬਣਦੀ ਛੱਡੀ ਵੀ ਆ।
ਆ ਬੰਦ ਕਰ ਦੀ। ਤੇ ਲੱਖ ਬਾਈ ਸਵਾ ਲੱਖ ਰੁਪਏ ਦਾ ਤਾਂ ਇਹਦੇ ਕੋਲ ਸਿਸਟਮ ਲੱਗਿਆ ਹੋਇਆ, ਉਹ ਬਾਈਆਂ ਨੇ ਲਾ ਲਿਆ। ਜੂ ਆਪਾਂ ਨੂੰ ਨਾਲ ਦੇ ਦਿੱਤਾ।
ਆ ਜੂ ਨਾਲ ਦੇ ਦੇਣਾ।
ਹਾਂ, ਆਪਾਂ ਇੱਕ ਨੇ ਗਾਹਾਂ ਦੇ ਦੇਣਾ ਬਾਈ ਇਹ ਕਿਸੇ ਨੂੰ ਲੋੜ ਹੋਈ।
ਆ ਬਾਬੇ ਉਹ ਜੂ ਨਾਲ ਆ।
ਹਾਂ।
ਹਨਾ।
ਤੇ MRF ਦੇ ਟਾਇਰ ਆ ਬਾਈ 13 ਦੇ, 13 6 28 ਦੇ ਟਾਇਰ ਆ ਇਹਨੂੰ MRF ਦੇ।
ਠੀਕ ਆ।
ਹਾਂ, ਨਹੀਂ ਪੇਂਟ ਨਹੀਂ ਹੈਗਾ ਬਾਈ, ਸਾਰਾ ਟਰੈਕਟਰ ਓਰੀਜਨਲ ਆ।
ਉਹ ਪੇਂਟ ਨਹੀਂ ਹੋਇਆ ਵਾ, ਪੇਂਟ ਦਾ ਮਾੜਾ ਮੋਟਾ ਕਿਤੇ।
ਆ ਮਾੜਾ ਮਾੜਾ ਚੱਲ ਤੁਹਾਨੂੰ ਪਤਾ ਆ ਫਾਰਮ ਟਰੈਕ ਦੇ, ਹਾਂ ਧੱਬੇ ਜੇ ਆ ਇਹਦੇ ਥੋੜੇ ਥੋੜੇ ਆ ਉਤਰੇ ਹੋਏ ਸ਼ੋਂ ਤੋਂ, ਬਾਕੀ ਸਾਰਾ ਟਰੈਕਟਰ ਓਕੇ ਦੀ ਰਿਪੋਰਟ।
ਹਾਂ, 2007 ਮਾਡਲ ਆ ਹੈ ਵੀ। ਹੂੰ ਬਾਈ, ਇਹ ਚਲਾਉਂਦੇ ਕਾਹਦੇ ਪਰ ਤੇ ਉਹ?
ਘਰੇ ਬਾਈ, ਘਰੇ ਰੱਖਿਆ ਹੋਇਆ ਉਹਨਾਂ ਨੇ ਖੇਤੀ ਖੇਤੀ ਨੂੰ, ਇਹ ਘਰ ਦੀ ਖੇਤੀ, ਬਹੁਤੀ ਉਹ ਨਹੀਂ ਸੀ।
ਖੇਤੀ ਖੋਤੀ ਨੂੰ ਹੈ। ਆ ਹੁਣ ਅਗਲਾ ਸੁਪਰ ਸੀਡਰ ਲੈ ਲੈਂਦਾ ਫਿਰ ਉਹਦੇ ਹਿਸਾਬ ਨਾਲ।
ਹਾਂ, ਤਾਂ ਕਰਕੇ ਬਾਈ ਉਹਨਾਂ ਨੇ ਥੋੜਾ ਜਿਹਾ ਬੜਾ ਟਰੈਕਟਰ ਲੈ ਲਿਆ। ਬਾਕੀ ਟਰੈਕਟਰ ਸਾਫ ਆ, ਸੁੱਕਾ ਏ, ਕੋਈ ਏਦਾਂ ਦੀ ਗੱਲ ਨਹੀਂ ਹੈਗੀ ਬਾਈ।
ਹੂੰ, ਠੀਕ ਠੀਕ ਆ।
ਤੇ ਬਾਈ ਇਹਦੀ ਡਿਮਾਂਡ ਆਪਾਂ ਬਾਈ ਕਰਦੇ ਆ 2,60,000।
ਮੈਸੀ 10 ਮਾਡਲ ਆ ਜੀ। 10।
ਇਹਦੀ ਡਿਮਾਂਡ ਕਿੰਨੀ ਆ ਬਾਈ ਕਰਦੇ?
ਦੋ ਦਾ 2.60।
2,60,000।
ਹਾਂ, ਬਾਕੀ ਕੋਈ ਨਹੀਂ, ਮੌਕੇ ਪਰ ਬਾਈ ਹੋ ਜੂਗਾ।
ਠੀਕ ਆ ਜੀ। ਹਾਂ, ਮੌਕੇ ਪਰ ਉਹ ਬਾਕੀ ਹੋ ਜੂ ਘੱਟ ਵੱਧ ਬੈਠਣਗੇ।
ਹਾਂ ਚਲੋ ਜਿੱਦਾਂ ਬਈ, ਹਾਂ ਬੈਠਾਂਗੇ ਉਦਾਂ ਹੋ ਜੂਗਾ।
ਹਾਂ, ਉਹਦਾ ਹੋ ਜਾਂਦਾ ਜੀ।
ਨਾਲੇ ਟਰੈਕਟਰ ਬਾਈ ਸਾਫ ਆ, ਘਰ ਨੂੰ ਚੱਲਿਆ ਹੋਇਆ, ਕੋਈ ਕਿਰਾਏ ਨਹੀਂ, ਕੋਈ ਉਹ ਨਹੀਂ, ਸੁੱਕਾ ਟਰੈਕਟਰ ਆ, ਜੈਨੂਅਨ ਟਰੈਕਟਰ ਨਾ ਜਮਾ ਹੀ ਨਹੀਂ ਬਾਈ।
ਠੀਕ ਆ। ਆਹੋ, ਕਿਤੇ ਲੀਕਿੰਗ ਵਾਲਾ ਉਹ ਵੀ ਨਹੀਂ ਹੈਗਾ ਨਾ, ਲੀਕ ਵੀ ਨਹੀਂ ਕਰਦਾ ਹੈਗਾ ਬਹੁਤਾ ਇੰਨਾ।
ਹਾਂ, ਜਮਾ ਹੀ ਨਹੀਂ ਬਾਈ, ਓਕੇ ਦੀ ਰਿਪੋਰਟ ਆ।
ਹੂੰ ਹੂੰ ਲਾਈਟਾਂ ਨਵੀਆਂ ਲੱਗੀਆਂ ਬਾਈ ਆ।
ਆਹ 60 ਵਾਲੀਆਂ LED ਲਾਈਟਾਂ ਬਾਈ, ਜਿਹੜੀਆਂ ਫਾਰਮ ਟਰੈਕ 60 ਨੂੰ ਆਉਂਦੀਆਂ LED ਲਾਈਟਾਂ ਬੰਦੇ ਨੇ ਸਪੈਸ਼ਲ, ਘੋੜਾ ਬੰਪਰ, ਰੇਡੀਅਲ ਟਾਇਰ ਮੁਰਲੇ।
ਹਾਂ, ਲਾਈਟਾਂ LED ਆ। ਹਾਂ, ਮੁਰਲੇ ਰੇਡੀਅਲ ਟਾਇਰ ਆ।
ਹਾਂ, ਮੁਰਲੇ ਨਵੇਂ ਆ ਬਾਈ,
ਪਿੱਛੇ ਵਾਲੇ ਬਾਈ ਕਿੰਨੇ ਕੁ ਪੈਸੇ ਹੋਣਗੇ ਟਾਇਰ? ਨਵੇਂ ਹੀ ਆ ਨਾ?
ਨਵੇਂ ਹੀ ਆ।
ਨਵੇਂ ਹੀ ਆ, ਨਵੇਂ ਹੀ, 13 6 28 ਦੇ
ਨਵੇਂ ਹੀ ਆ। ਹਾਂ, 13 6 28 ਦੇ ਬਾਈ ਨਵੇਂ ਟਾਇਰ ਆ ਪਿੱਛੇ ਵਾਲੇ ਤਾਂ।
ਨਵੇਂ ਟਾਇਰ ਆ। ਹਾਂ, ਜੋ ਜਿਵੇਂ ਹੈਗਾ ਬਾਈ, ਰੇਡੀਅਲ ਟਾਇਰ ਵੀ ਗੁੱਡੀਅਰ ਦੇ ਆ ਬਾਈ,
ਜੂ ਆ ਵਿੱਚੇ ਬਾਈ ਲੱਗਿਆ ਬਾਈ, ਉਹ ਉਦਾਂ ਹੀ ਦੇ ਦਾਂਗੇ।
3.25।
ਗੁੱਡੀਅਰ ਦੇ ਟਾਇਰ ਆ, ਰੇਡੀਅਲ ਵੀ ਮੂਹਰੇ।
ਹਾਂ ਹਾਂ, ਗੁਡੀਅਰ ਦੇ ਆ ਬਾਈ।
ਹਾਂ, ਪਿੱਛੇ ਬਾਈ MRF।
ਗੁਡੀਅਰ ਦੇ ਟਾਇਰਾਂ ਦਾ ਕਿੱਦਾਂ ਮਤਲਬ ਇਹ ਮਹਿੰਗੇ ਹੁੰਦੇ ਆਮ ਨਾਲੋਂ?
ਹਾਂ, ਮਹਿੰਗੇ ਹੁੰਦੇ ਆ ਬਾਈ ਉਹ ਵੀ ਟਾਇਰ, ਤੈਨੂੰ ਪਤਾ।
ਊਂ ਦੋ ਸਾਲਿਆਂ ਦੀ ਕਸਾਈ ਘੱਟ ਹੁੰਦੀ ਇਹਨਾਂ ਦੀ।
ਹਾਂ, ਤੈਨੂੰ ਪਤਾ ਕੰਪਨੀ ਦੇ ਟਾਇਰ ਆ, ਦੇਸੀ ਨਹੀਂ ਹੈਗੇ।
ਹਾਂ,
ਮੂਹਰੇ ਗੁੱਡੀਅਰ ਦੇ ਲੱਗੇ ਹੋਏ ਆ, ਪਿੱਛੇ MRF ਦੇ।
ਪਿੱਛੇ ਐਵੇਂ ਦੋਨੇ ਕੰਪਨੀਆਂ ਬੈਸਟ ਆ।
ਹਾਂ, ਦੋਵੇਂ ਕੰਪਨੀਆਂ ਦੇ। ਹਾਂ,
ਠੀਕ ਆ, ਠੀਕ ਆ। ਆਹ ਦੋਨੇ ਕੰਪਨੀਆਂ ਵਧੀਆ ਵੈਸੇ ਤਾਂ।
ਠੀਕ, ਹਾਂ ਠੀਕ ਆ ਬਾਈ, ਓਕੇ।
ਚਲੋ ਠੀਕ ਆ ਬਾਈ, ਮਿਲਦੇ ਆ ਫਿਰ।
ਹਾਂ ਠੀਕ ਆ ਜੀ, ਓਕੇ।
ਓਕੇ ਬਾਈ, ਲੱਗਿਆ ਟਰਾਈ ਲੈਣ ਟਰੈਕਟਰ ਦੀ, ਦੇਖਦੇ ਆ ਕੀ ਬਣਦਾ। ਟਰੈਕਟਰ ਇਹ ਵੀ ਸਾਫ ਆ ਬਾਈ, ਟਰੈਕਟਰ ਬਿਲਕੁਲ ਸਾਫ ਆ।